ਆ ਗਿਆ, ਆ ਗਿਆ। ਤੁਹਾਡੇ ਸਤਿਕਾਰ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਲਿਓ ਜੀ। ਹੁਣ ਮੈਂ ਦੱਸੋ ਕਿੱਥੇ ਪਾਣਾ?
ਆ ਲਓ ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਲਿਓ ਲਿਓ।
ਆਜੋ ਭਾਜੀ, ਆਜੋ ਭਾਜੀ, ਆਜੋ। ਸਰ, ਅੱਜ ਮੰਡੀਆਂ ਦਾ ਦੌਰਾ ਕੀਤਾ, ਕਿੰਨੀ ਕੁ ਇਸ ਵਕਤ ਖਰੀਦ ਹੋ ਚੁੱਕੀ ਹੈ ਔਰ ਆਉਣ ਵਾਲੇ ਸਮੇਂ 'ਚ?
ਬਿਲਕੁਲ, ਇੱਕ ਵਾਰ ਫਿਰ ਮੈਨੂੰ ਦਸੂਹਾ ਦੀ ਮੰਡੀ 'ਚ ਆਉਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ, ਇਸ ਇਲਾਕੇ ਦੇ ਹਰਮਨ ਪਿਆਰੇ ਐਮਐਲਏ ਘੁੰਮਣ ਸਾਹਿਬ ਜੀ ਔਰ ਉਹਨਾਂ ਦੀ ਸਾਰੀ ਟੀਮ, ਐਸਡੀਐਮ ਤੇ ਸਾਡੇ ਫੂਡ ਸਪਲਾਈ ਦੇ ਡਿਪਟੀ ਡਾਇਰੈਕਟਰ ਔਰ ਡੀਐਫਐਸਸੀ, ਸਾਰੀ ਸਾਡੇ ਅਧਿਕਾਰੀ ਸਾਹਿਬਾਨ। ਔਰ ਮੈਨੂੰ ਇੱਥੇ ਕਈ ਵਾਰ ਆਉਣ ਦਾ ਮੌਕਾ ਮਿਲਿਆ, ਸੋ ਅੱਜ ਮੈਂ ਦੁਬਾਰਾ ਇੱਥੇ ਝੋਨੇ ਦੀ ਖਰੀਦ ਦਾ ਜਾਇਜ਼ਾ ਲੈਣ ਲਈ ਆਇਆ। ਸੋ ਪੰਜਾਬ ਦੇ ਅੰਦਰ 16 ਸਤੰਬਰ ਤੋਂ ਪੈਡੀ ਦੀ ਪ੍ਰੋਕਿਉਰਮੈਂਟ ਦਾ ਆਰੰਭ ਹੋਇਆ ਔਰ ਵੱਖਰੀ ਸਥਿਤੀ 'ਚ ਇਸ ਵਾਰ ਪ੍ਰੋਕਿਉਰਮੈਂਟ ਹੋ ਰਹੀ ਹੈ, ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ 'ਚੋਂ ਮਸੀਂ ਨਿਕਲ ਕੇ ਬਾਹਰ ਆਇਆ ਔਰ ਬਹੁਤ ਵੱਡੀ ਕੁਦਰਤ ਦੀ ਕਰੋਪੀ ਪੰਜਾਬ ਦੇ ਹਰ ਜਨਮਾਨਸ ਤੇ ਪਈ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਪੰਜਾਬ ਦਾ ਵਪਾਰੀ ਹੈ, ਚਾਹੇ ਆਮ ਵਰਗ ਹੈ, ਕੋਈ ਮਜ਼ਦੂਰ ਹੈ। ਸੋ ਇਸ ਅਵਸਥਾ ਦੇ ਅੰਦਰ ਪ੍ਰੋਕਿਉਰਮੈਂਟ ਹੋ ਰਹੀ ਹੈ ਤੇ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਬੜੀ ਖੁਸ਼ੀ ਦੇ ਨਾਲ ਚੜ੍ਹਦੀ ਕਲਾ ਚ ਮੰਡੀ 'ਚ ਆ ਰਿਹਾ। ਸੋ ਕੇਂਦਰੀ ਪੂਲ ਦੇ ਲਈ ਸਾਨੂੰ 172 ਲੱਖ ਐਮਟੀ ਦਾ ਟਾਰਗੇਟ ਮਿਲਿਆ ਔਰ ਅਸੀਂ 190 ਲੱਖ ਐਮਟੀ ਦਾ ਬੰਦੋਬਸਤ ਕੀਤਾ। ਉਹਦੇ ਲਈ ਸੀਸੀਐਲ, ਉਹਦੇ ਲਈ ਬਾਰਦਾਨਾ, ਸਾਰਾ ਕੁਝ ਸਾਡੇ ਕੋਲ ਅਵੇਲੇਬਲ ਆ। ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 15,21,000 ਐਮਟੀ ਝੋਨਾ ਪਹੁੰਚਿਆ, ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ 14,41,000 ਐਮਟੀ ਪਰਚੇਜ਼ ਕੀਤਾ ਜਾ ਚੁੱਕਿਆ ਤੇ ਉਹਦੀ ਜਿਹੜੀ ਬਣਦੀ ਰਕਮ ਹੈ 2700 ਕਰੋੜ ਰੁਪਈਆ ਪੰਜਾਬ ਦੇ ਕਿਸਾਨ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਤੇ ਖਾਸ ਕਰਕੇ ਜਿਹੜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਵਚਨਬੱਧਤਾ ਪੰਜਾਬ ਦੇ ਕਿਸਾਨਾਂ ਦੇ ਨਾਲ ਤੇ ਉਹਨਾਂ ਦਾ ਉਸ ਗੱਲ ਨੂੰ ਲੈ ਕੇ ਜਿਹੜਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਪੰਜਾਬ ਦੀ ਮੰਡੀ 'ਚ ਕਿਸਾਨ ਨੂੰ ਨਾ ਆਵੇ ਔਰ ਉਹਦੀ ਫਸਲ ਜਿਹੜੀ ਆ ਉਹ 24 ਘੰਟੇ ਦੇ ਵਿੱਚ ਵਿੱਚ ਖਰੀਦਣ ਤੋਂ ਬਾਅਦ ਭੁਗਤਾਨ ਉਹਦੇ ਖਾਤੇ 'ਚ ਹੋਵੇ। ਸੋ ਮੈਂ ਸਮਝਦਾ ਕਿ ਪਿਛਲੇ 3.5 ਸਾਲਾਂ ਦੇ ਦੌਰਾਨ ਇਹ ਸਾਡਾ ਸੱਤਵਾਂ ਸੀਜ਼ਨ ਹੈ ਪੈਡੀ ਔਰ ਵੀਟ ਦਾ, ਔਰ ਜਿਸ ਤਰ੍ਹਾਂ ਸਮੂਥਲੀ ਪਹਿਲੋਂ ਵੀ ਚੱਲਦਾ ਰਿਹਾ, ਇਸ ਵਾਰ ਵੀ ਬੜਾ ਕਮਾਲ ਦਾ 24-24 ਘੰਟਿਆਂ ਦੇ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾਈ ਜਾ ਰਹੀ ਹੈ। ਸੋ ਅੱਜ ਮੈਂ ਜਿਹੜਾ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਦਾ ਹੋਇਆ, ਨਾਲ ਇੱਕ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਵੀ ਕਰਾਂਗਾ ਕਿ ਉਹ ਫਸਲ ਨੂੰ ਕਾਹਲੀ ਨਾ ਕਰਨ, ਸਵਾਰ ਕੇ ਲੈ ਕੇ ਆਉਣ। ਪੈਸਾ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ ਹੈ, ਇਰਾਦਾ ਸਾਡੇ ਕੋਲ ਹੈ, ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੋਂ ਚੱਕਾਂਗੇ, ਕੋਈ ਦਿੱਕਤ ਉਹਨਾਂ ਨੂੰ ਨਾ ਆਏਗੀ। ਔਰ ਇਹਦੇ ਲਈ ਜਿਹੜਾ ਉਹ ਵੀ ਥੋੜ੍ਹਾ ਸਹਿਯੋਗ ਕਰਨ, ਪਰ ਨਾਲ ਦੀ ਨਾਲ ਅਸੀਂ ਜ਼ਰੂਰ ਇਹ ਗੱਲ ਮਤਲਬ ਕਵਾਂਗੇ ਕਿ ਪੰਜਾਬ ਭਾਵੇਂ ਵੱਖਰੀਆਂ ਹਾਲਾਤਾਂ ਤੋਂ ਗੁਜ਼ਰ ਕੇ ਆਇਆ, ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਟਾਰਗੇਟ ਮਿਲਿਆ, ਉਹਦੇ ਅਸੀਂ ਉਹਨੂੰ ਅਚੀਵ ਕਰੀਏ। ਤੇ ਇਹ ਦੋਵੇਂ ਸੀਜ਼ਨ ਜਿਹੜੇ ਆ ਪੰਜਾਬ ਦੀ ਪੈਡੀ ਔਰ ਵੀਟ ਦਾ, ਬੜੀ ਵੱਡੀ ਪੰਜਾਬ ਦੀ ਆਰਥਿਕਤਾ ਦੇ ਨਾਲ ਇਹਨਾਂ ਦਾ ਸੰਬੰਧ ਹੈਗਾ। ਕਰੋੜਾਂ ਲੋਕ ਇਹਦੇ ਨਾਲ ਜੁੜੇ ਆ, ਕਿਸਾਨ ਜੁੜੇ ਆ, ਮਜ਼ਦੂਰ ਜੁੜੇ ਆ, ਮਿਲਰ, ਆੜ੍ਹਤੀ, ਸਭੇ ਲੋਕ ਜੁੜੇ ਆ। ਸੋ ਇਹ ਸੀਜ਼ਨ ਸਭ ਦੇ ਲਈ ਵਧੀਆ ਹੋਵੇ, ਇਹੀ ਅਸੀਂ ਲਗਾਤਾਰ ਜਿਹੜਾ ਉਹਦੇ ਤੇ ਪਹਿਰਾ ਦੇ ਰਹੇ ਹਾਂ। ਹਾਂਜੀ, ਹਾਂ,
ਢੇਰੀ ਥੋੜੀ ਨੀਵੀਂ ਕਰ ਲਓ ਯਾਰ। ਇੱਧਰ ਰਹਿ ਤੂੰ, ਉਹ ਸਾਹਮਣੇ ਰਹਿ ਬਸ।
ਕੋਈ ਨਹੀਂ, ਕੋਈ ਆਹ ਦੇਖੋ ਫਸਲ ਕਿੱਡੀ ਟੌਪ ਦੀ ਹੈ। ਹੈ ਨਾ,
ਨਹੀਂ, ਵਧੀਆ ਸਾਡੇ।
ਦਾਣਾ ਬਹੁਤ ਵਧੀਆ।
ਹਾਂਜੀ ਹਾਂਜੀ,
ਹਾਂ, ਮੈਂ ਕਿਹਾ 15 16 ਹੈਗਾ ਵੱਧ ਤੋਂ ਵੱਧ।
ਅਸੀਂ ਆ ਜਾਓ ਪੰਮੇ ਭਾ, ਆ ਜਾਓ।
ਇਹ ਕਿਹੜੀ ਏਜੰਸੀ ਦੀ ਹੈ?
ਇੱਕ
ਇਹ ਮਾਰਕਫੈਡ ਆ ਜੀ।
ਮਾਰਕਫੈਡ। ਅੱਛਾ ਅੱਛਾ ਅੱਛਾ।
ਮਾੜਾ ਖੋਲੋ, ਧੱਕਾ ਲਾਓ, ਦਾਇਰਾ ਖੋਲੋ ਥੋੜਾ ਜਿਹਾ।
ਤੇ ਪਿੰਡ ਢੋਲੋਵਾਲ ਤੇ ਸੁਰਜੀਤ ਸਿੰਘ ਨੇ ਨਾ ਇਹਦੇ ਕਿੱਥੇ
ਹੈਗੇ ਆਪਣੇ ਜ਼ਿਮੀਦਾਰ?
ਹਾਂਜੀ, ਹੈਗੇ ਜੀ, ਹੈਗੇ ਜੀ। ਆਇਓ, ਇੱਧਰ ਆਓ।
ਕਿੱਥੇ?
ਅੱਛਾ, ਠੀਕ ਹੈ।
ਅੱਛਾ ਅੱਛਾ
ਤੇ ਸ਼ਰੀਫਪੁਰ ਆ ਢੋਲਵਾਲ, ਤੇ ਉਦਾਂ ਹੀ ਢੋਲਵਾਲ ਹੀ ਕਹਿੰਦੇ ਆ।
ਚਲੋ,
ਅੱਛਾ
ਨਹੀਂ ਜੀ, ਇਹ ਢੋਲਵਾਲ ਪਿੰਡ ਤੋਂ ਹੀ ਹੈ।
ਪਿਛਲਾ ਪਿੰਡ
ਅੱਛਾ।
ਜ਼ਮੀਨ ਤੇ ਨਹੀਂ ਢੋਲਵਾਲ ਦੀ ਆ।
ਢੋਲਵਾਲ ਹੈ ਜੀ ਇਹਨਾਂ ਦਾ।
ਮਾੜਾ ਖੋਲ੍ਹ ਜੋ ਪ੍ਰਧਾਨ ਜੀ, ਮਾੜਾ ਖੋਲ੍ਹ ਜੋ।
ਪਿੰਡ ਸਰੀਪੁਰ ਦੇ ਆਉਂਦਾ। ਅੱਗੇ ਇੱਧਰ ਆ ਜਾਓ।
ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਮੰਤਰੀ ਸਾਹਿਬ ਨੇ
ਸਵੇਰੇ ਆਏ ਜੀ ਅੱਜ?
ਹਾਂ, ਹਾਂਜੀ।
ਅੱਛਾ ਅੱਛਾ, ਠੀਕ ਹੈ। ਤੇ ਅੱਜ ਤੁਹਾਨੂੰ ਵਿਹਲੇ ਕਰ ਦੇਣਾ ਹੁਣੇ।
ਹਾਂਜੀ ਹਾਂਜੀ, ਕਰੀਏ ਜੀ।
ਹਾਂਜੀ, ਅੱਗੇ ਵੀ ਅੱਗੇ ਸੁੱਟ ਗਿਆ ਸੀ ਮੈਂ।
ਅੱਛਾ, ਪਹਿਲੋਂ ਪਹਿਲੋਂ
ਹਾਂਜੀ, ਪਹਿਲਾਂ ਪੈਸੇ ਵੀ ਆ ਗਏ ਜੀ।
ਕਿਹਦੀ ਆੜਤ? ਆੜਤ ਕਿਹਦੀ?
ਅੱਛਾ,
ਪੰਮੇ।
ਪੰਮੇ ਦੀ।
ਚਲੋ ਕੋਈ ਦਿੱਕਤ ਨਹੀਂ ਹੈ ਮੰਡੀ 'ਚ?
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਪੰਜੀ ਛੇ ਦੇ ਪੈਸੇ ਆ ਗਏ।
ਹਾਂਜੀ, ਵਾਹ, ਕਈ ਵਾਰ ਚਲੋ।
ਇਹ ਕੀਤਾ ਮੋਇਸਚਰ ਚੈੱਕ? ਠੀਕ ਹੈ।
ਹਾਂਜੀ ਹਾਂਜੀ,
ਨਹੀਂ, ਦੂਰੋਂ ਲੱਭਣ ਡਿਆ ਆ ਚੈੱਕ ਹੋ ਰਿਹਾ, ਦੇਖੋ।
ਹਾਂ, ਨਹੀਂ ਬਸ ਮੈਂ ਕਈ ਵਾਰੀ ਇਹਨਾਂ ਨੂੰ
ਹਾਂ ਹਾਂ, ਬੜਾ ਕਮਾਲ ਦਾ।
ਘੁੰਮਣਾ ਉਦਾਂ ਵੀ ਤਜਰਬਾ ਵੀ ਹੈਗਾ ਦੰਦ ਕਰਕੇ ਉਹਦਾ ਕੀਤਾ ਵੀ ਚੈੱਕ।
ਹਾਂ ਹਾਂ, ਨਹੀਂ ਨਹੀਂ, ਆ ਦਿਸਣ ਡਿਆ ਮੋਚਰ ਬਹੁਤ ਵਧੀਆ, ਬਹੁਤ ਹੈ। ਹਾਂ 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 ਹਾਂ, ਦੇਖੋ ਆ ਕੀ ਕਹਿੰਦੇ ਆ, ਅਸੀਂ ਇਹਦੇ ਨਾਲ ਜੁੜੇ ਹਾਂ, ਅਸੀਂ ਵਾਢੀਆਂ ਕੀਤੀਆਂ ਹੋਈਆਂ ਉਸ ਵੇਲੇ ਜਦੋਂ ਇਦਾਂ ਫੰਡਦੇ ਸੀ, ਹੈਨਾ?
ਹਾਂਜੀ ਹਾਂਜੀ।
ਸਵੇਰੇ ਸਕੂਲ ਜਾਣਾ, ਰਾਤ ਨੂੰ, ਠੀਕ ਹੈ ਨਾ? ਸੋ ਜਿਹੜੀ ਕਿਰਤ ਆ ਨਾ, ਕਿਰਤ ਦਾ ਸਵਾਦ ਹੀ ਵੱਖਰਾ ਜਿਹੜਾ ਬੰਦਾ ਕਰਦਾ। ਸੋ ਅਸੀਂ ਤਾਂ ਇਸ ਮਿੱਟੀ ਦੇ ਜਾਏ ਆ ਜੀ, ਹੈਨਾ? ਸੋ ਚੰਗਾ ਜੀ, ਮਿਹਰਬਾਨੀ। ਇਹਦੇ ਵੀ ਪੈਸੇ ਤੁਹਾਡੇ ਕੱਲ੍ਹ ਤੱਕ ਪੈ ਜਾਣੇ ਖਾਤੇ, ਹੈਨਾ? ਹਾਂ, ਮੈਂ ਇਹੀ ਦੇਖਣ ਡਿਆ ਸੀ ਵੀ ਆ ਗੱਲ ਬਣ ਨਹੀਂ ਰਹੀ।
ਇਹਨਾਂ ਦੇ ਕਰਾਓ ਜੀ।
ਚਾਹ ਬਣਾਈ ਹੋਈ ਜੀ ਤੁਹਾਡੀ
ਲਓ ਜੀ।
ਲਓ ਜੀ।
ਸਟੀਲ ਦੇ ਗਲਾਸ ਵਾਲੀ, ਸਟੀਲ ਦੇ ਗਲਾਸ ਵਾਲੀ ਚਾਹ ਬਣਾਈ ਤੁਹਾਡੀ।
ਹਾਂਜੀ, ਹਾਂ, ਬਿਲਕੁਲ ਬਿਲਕੁਲ। ਆਓ ਆਓ, ਉਰੇ ਆਓ। ਨਹੀਂ ਨਹੀਂ, ਉਰੇ ਆਓ।
ਨਹੀਂ, ਇੱਦਾਂ ਲਓ ਜੀ, ਇੱਦਾਂ ਠੀਕ ਹੈ,
ਲਾ ਲਓ ਲਾ ਲਓ ਲਾ ਲਓ, ਕੋਈ ਨਹੀਂ।
ਅੱਛਾ, ਚਲੋ।
ਪ੍ਰਸ਼ਾਦ ਇੱਦਾਂ ਠੀਕ ਹੋਣਾ।
ਲਓ ਮੰਤਰੀ ਸਾਹਿਬ, ਤੁਸੀਂ ਲਓ ਜੀ।
ਨਹੀਂ,
ਨਹੀਂ ਨਹੀਂ, ਹਰ ਸੀਜ਼ਨ।
ਤੁਹਾਡਾ MLA ਇੰਨਾ ਪਿਆਰਾ ਨਾ, ਇਹ ਬਦੋ ਬਦੀ ਸਾਨੂੰ ਖਿੱਚਦਾ ਇੱਧਰ ਨੂੰ। ਹਾਂ, ਬਹੁਤ ਵਧੀਆ।
ਤੇ ਪਿਛਲੇ ਹਫ਼ਤੇ ਕਿਹਾ, ਮੈਂ ਕਿਹਾ ਲੰਘਦੇ ਵੜਦੇ ਤੁਸੀਂ ਜ਼ਰੂਰ ਆਇਓ।
ਸਾਰੀ ਟੀਮ ਇਹਨਾਂ ਦੀ ਵਧੀਆ।
ਨੇ ਪ੍ਰੋਗਰਾਮ ਇੱਕ ਦਿਨ ਅੱਗੇ ਵੀ ਉਦੋਂ ਬਾਰਿਸ਼ ਕਰਕੇ।
ਸੋ ਕਦੀ ਵੀ ਕੋਈ ਦਿੱਕਤ ਆਵੇ, ਵੈਸੇ ਤਾਂ ਇੱਥੇ ਬੈਠੇ ਨੇ, ਇਹਨਾਂ ਨੇ ਦੇਖਣਾ, ਕੋਈ ਦਿੱਕਤ ਨਹੀਂ ਆਏਗੀ ਮੰਡੀ 'ਚ ਕਿਸਾਨ ਨੂੰ, ਕਿਸੇ ਨੂੰ ਵੀ ਨਹੀਂ ਆਏਗੀ, ਵਧੀਆ ਹੋਏਗੀ।